ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, taji naukari ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਆਪਣੀ ਟੀਮ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਆਂਗਨਵਾੜੀ ਮੁਲਾਜ਼ਮਾਂ ਲਈ ਇੱਕ ਵੱਡੀ ਖਬਰ ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਡਾਕਟਰ ਬਲਜੀਤ ਕੌਰ ਨੇ ਜੋ ਵੱਡਾ ਅਤੇ ਨਵੇਂ ਐਲਾਨ ਕੀਤੇ ਆ ਮਾਣ ਭੱਤੇ ਨੂੰ ਲੈ ਕੇ, ਨਵੀਂ ਭਰਤੀ ਨੂੰ ਪੂਰਾ ਕਰਨ ਦੇ ਲਈ ਲੈ ਕੇ, ਤਾਂ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਨਵੀਆਂ-ਨਵੀਆਂ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਚਲੋ ਦੋਸਤੋ, ਲੈ ਕੇ ਚੱਲਦੇ ਹਾਂ ਤੁਹਾਨੂੰ ਅਫੀਸ਼ੀਅਲ ਅੱਜ ਦੀ ਨਿਊਜ਼ ਦੇ ਉੱਪਰ ਔਰ ਦੱਸਦੇ ਹਾਂ ਕਿ ਨਿਊਜ਼ ਸੀ ਅੱਜ ਦੀ ਜੋ ਡਾਕਟਰ ਬਲਜੀਤ ਕੌਰ ਵੱਲੋਂ ਵੱਡੇ ਬਿਆਨ ਦਿੱਤੇ ਗਏ ਆ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ, 2 ਦਿਨ ਪਹਿਲਾਂ ਹੀ ਡਾਕਟਰ ਬਲਜੀਤ ਕੌਰ ਜੀ ਅਤੇ ਇਸ ਦੇ ਨਾਲ CM Bhagwant Mann, education minister Harjot Singh Bains ਅਤੇ ਹੋਰ ਪੰਜਾਬ ਦੇ ਜੋ ਕੈਬਨਿਟ ਮਿਨਿਸਟਰ ਹੈ ਉਹ ਲਾਈਵ ਹੋਏ ਸੀ ਆਰ ਭਾਰਤ ਦੇ ਉੱਪਰ, ਔਰ ਉਸ ਦੇ ਵਿੱਚ ਉਹਨਾਂ ਨੇ ਜੋ ਲਾਈਵ ਬਿਆਨ ਦਿੱਤੇ ਆ, ਉਸ ਦੇ ਵਿੱਚ ਜੋ ਸਿੱਖਿਆ ਅਤੇ ਇਸਤਰੀ ਬਾਲ ਵਿਕਾਸ ਵਿਭਾਗ ਦੇ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਜੀ ਦੇ ਬਿਆਨ ਨੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਸ ਤੋਂ ਇਲਾਵਾ ਜੋ ਬਾਕੀ ਦੀ ਅਪਡੇਟ ਹੈ ਉਹ ਵੀ ਤੁਹਾਨੂੰ ਟਾਈਮ ਟੂ ਟਾਈਮ ਆਪਾਂ ਵੀਡੀਓ ਦੁਆਰਾ ਸ਼ੇਅਰ ਕਰਦੇ ਰਵਾਂਗੇ। ਤਾਂ ਸਭ ਤੋਂ ਪਹਿਲਾਂ ਜੋ ਆਪਣੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਲਾਈਵ ਹੋਏ ਔਰ ਉਹਨਾਂ ਨੂੰ ਸਭ ਤੋਂ ਪਹਿਲੇ ਸਵਾਲ ਪੁੱਛਿਆ ਗਿਆ ਆਂਗਣਵਾੜੀ ਵਰਕਰ ਹੈਲਪਰ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਕਿ ਪੰਜਾਬ ਦੇ ਵਿੱਚ ਜੋ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਪੰਜਾਬ ਦੇ ਆਂਗਣਵਾੜੀ ਵਰਕਰ ਹੈਲਪਰਾਂ ਦੇ, ਤਾਂ ਉਸ ਦੇ ਉੱਪਰ ਤੁਸੀਂ ਕੀ ਕਰ ਰਹੇ ਹੋ? ਤਾਂ ਉਸ ਦੇ ਵਿੱਚ ਡਾਕਟਰ ਬਲਜੀਤ ਕੌਰ ਨੇ ਇੱਕ ਸਹੀ ਢੰਗ ਨਾਲ ਜੋ ਆਪਣਾ ਵੈਰੀਫਾਈ ਕੀਤਾ ਆ, ਉਹਨਾਂ ਡਿਟੇਲ ਦੇ ਵਿੱਚ ਦੱਸਿਆ ਗਿਆ ਕਿ ਜੋ ਪੰਜਾਬ ਦੇ ਆਂਗਣਵਾੜੀ ਵਰਕਰ ਅਤੇ ਹੈਲਪਰ ਨੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਨਾ ਤਾਂ ਸਮੇਂ 'ਤੇ ਤਨਖਾਹਾਂ ਦਿੱਤੀਆਂ ਜਾਂਦੀਆਂ ਸੀ, ਇਸ ਤੋਂ ਇਲਾਵਾ ਜੋ ਉਹਨਾਂ ਦਾ ਮਾਣ ਭੱਤਾ ਵੀ ਬਹੁਤ ਘੱਟ ਕਲੇਬਲ ਨਾ ਮਾਤਰ ਦਿੱਤਾ ਜਾਂਦਾ ਸੀ, ਕਿਉਂਕਿ ਅੱਜ ਦਾ ਟਾਈਮ ਜਿਸ ਦੇ ਵਿੱਚ 2000 5000 ਰੁਪਏ ਨਾਲ ਕਿਸੇ ਦੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਗਾ, ਔਰ ਪਿਛਲੇ ਲੰਬੇ ਸਮੇਂ ਤੋਂ ਆਂਗਣਵਾੜੀ ਵਰਕਰ ਹੈਲਪਰ ਆਪਣੀ ਇੰਨੀ ਤਨਖਾਹ ਦੇ ਵਿੱਚ ਗੁਜ਼ਾਰਾ ਕਰ ਰਹੇ ਸੀ ਔਰ ਉਹ ਵੀ ਬਹੁਤ ਸਹੀ ਸਮੇਂ 'ਤੇ ਨਹੀਂ ਮਿਲਦਾ ਸੀ, ਜਦੋਂ ਜ਼ਰੂਰਤ ਹੁੰਦੀ ਸੀ ਉਸ ਟਾਈਮ ਨਹੀਂ ਦਿੱਤਾ ਜਾਂਦਾ ਸੀ, ਬਲਕਿ 2-2 3-3 ਮਹੀਨੇ ਲੇਟ ਦਿੱਤਾ ਜਾਂਦਾ ਸੀ। ਤਾਂ ਉਸ ਚੀਜ਼ ਨੂੰ ਲੈ ਕੇ ਡਾਕਟਰ ਬਲਜੀਤ ਕੌਰ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਪੰਜਾਬ ਦੇ ਆਂਗਣਵਾੜੀ ਯੂਨੀਅਨ ਪ੍ਰਧਾਨ ਦੇ ਨਾਲ 2 ਦਿਨ ਪਹਿਲਾਂ ਹੀ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲੀ ਮੰਗ ਰੱਖੀ ਹੈ ਮਾਣ ਭੱਤੇ ਨੂੰ ਲੈ ਕੇ, ਉਸ ਨੂੰ ਵਧਾਇਆ ਜਾਵੇ ਅਤੇ ਸਮੇਂ ਸਿਰ ਦਿੱਤਾ ਜਾਵੇ। ਤਾਂ ਉਸ ਚੀਜ਼ 'ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਉਹਨਾਂ ਦਾ ਜੋ ਮਾਣ ਭੱਤਾ ਆ ਅਸੀਂ ਬਿਲਕੁਲ ਸਹੀ ਸਮੇਂ 'ਤੇ ਦੇਵਾਂਗੇ ਔਰ ਪਹਿਲਾਂ ਨਾਲੋਂ ਵੱਧ ਦੇਵਾਂਗੇ, ਯਾਨੀ ਕਿ ਹੁਣ ਪੰਜਾਬ ਦੇ ਸਾਰੇ ਮੁਲਾਜ਼ਮਾਂ ਦਾ ਮਾਣ ਭੱਤਾ ਵਧਾ ਦਿੱਤਾ ਗਿਆ, ਜਿਸ ਦੇ ਬਾਰੇ ਸੀਐਮ ਭਗਵੰਤ ਮਾਨ ਵੀ ਕੁਝ ਦਿਨ ਪਹਿਲਾਂ ਹੀ ਲਾਈਵ ਹੋ ਕੇ ਇੱਕ ਸੈਕਸ਼ਨ ਵਿੱਚ ਉਹਨਾਂ ਨੇ ਦੱਸਿਆ ਗਾ ਕਿ ਜਿਸ ਤਰੀਕ ਨੂੰ ਪੰਜਾਬ ਦੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਗਿਆ, ਜਿਸ ਦੇ ਵਿੱਚ ਜ਼ਿਆਦਾਤਰ ਟੀਚਰ ਸੀਗੇ, ਤਾਂ ਉਸ ਟਾਈਮ ਉਹਨਾਂ ਨੇ ਮਾਨ ਭੱਤੇ 'ਤੇ ਵੀ ਗੱਲ ਕੀਤੀ ਸੀ ਕਿ ਸੈਲਰੀ ਦੇ ਵਿੱਚ ਵਾਧਾ ਕੀਤਾ ਜਾਏਗਾ। ਉਸ ਤੋਂ ਬਾਅਦ ਜੋ ਅਗਲੇ ਮੰਗ ਸੀਗੀ ਆਂਗਨਵਾੜੀ ਵਰਕਰ ਹੈਲਪਰ ਦੀ, ਉਹ ਸੀ 3 ਤੋਂ 6 ਸਾਲ ਦੇ ਜੋ ਬੱਚੇ ਨੇ, ਜਿਨ੍ਹਾਂ ਨੂੰ ਪ੍ਰੀ ਨਰਸਰੀ ਸਕੂਲ ਬਣਾ ਕੇ ਅਲੱਗ ਕੀਤਾ ਗਿਆ, ਤਾਂ ਉਹਨਾਂ ਨੂੰ ਆਂਗਨਵਾੜੀ ਸੈਂਟਰ ਦੇ ਨਾਲ ਜੋੜਿਆ ਜਾਵੇ, ਤਾਂ ਕਿ ਜੋ ਆਂਗਨਵਾੜੀ ਦੇ ਟੀਚਰ ਸਕੂਲ ਆਪਣੇ ਸੈਂਟਰ ਦੇ ਵਿੱਚ ਤਾਂ ਜਾਂਦੇ ਆ, ਬਟ ਕਿ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ ਗਾ, ਉਹ ਬਿਲਕੁਲ ਫਰੀ ਰਹਿੰਦੇ ਆ, ਜਿਸ ਕਰਕੇ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਬੱਚੇ ਵਾਪਸ ਕੀਤੇ ਜਾਣ ਤਾਂ ਕਿ ਅਸੀਂ ਉਹਨਾਂ ਨੂੰ ਪ੍ਰੀ ਨਰਸਰੀ ਕਲਾਸਾਂ ਕਰਵਾ ਸਕੀਏ ਔਰ ਜੋ ਆਂਗਨਵਾੜੀ ਵਰਕਰ ਹੈ ਉਹਨਾਂ ਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਦਿੱਤਾ ਜਾਵੇ। ਤਾਂ ਇਸ ਚੀਜ਼ 'ਤੇ ਵੀ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਇਸ ਚੀਜ਼ 'ਤੇ ਵੀ ਜੋ ਕੈਬਨਿਟ ਮੀਟਿੰਗ ਦੇ ਵਿੱਚ ਸਾਰੀ ਆਪਣਾ ਪੱਖ ਰੱਖਾਂਗੇ ਔਰ ਇਸ ਦਾ ਡਿਪਾਰਟਮੈਂਟ ਵੱਲੋਂ ਕੀ ਰਿਜ਼ਲਟ ਮਿਲਦਾ ਗਾ ਉਹ ਤੁਹਾਨੂੰ ਜਲਦ ਹੀ ਆਪਾਂ ਸ਼ੇਅਰ ਕਰਾਂਗੇ। ਔਰ ਇਸ ਤੋਂ ਇਲਾਵਾ ਹੋਰ ਵੀ ਜੋ ਮੰਗਾਂ ਸੀਗੀਆਂ ਆਂਗਨਵਾੜੀ ਵਰਕਰਾਂ ਵੱਲੋਂ, ਉਹ ਸਾਰੀਆਂ ਮੰਗਾਂ 'ਤੇ ਡਾਕਟਰ ਬਲਜੀਤ ਕੌਰ ਜੀ ਨੇ ਲਾਈਵ ਹੋ ਕੇ ਦੱਸਿਆ ਗਾ। ਇਸ ਤੋਂ ਬਾਅਦ ਲਾਸਟ ਗੱਲ ਸੀਗੀ ਨਵੀਂ ਭਰਤੀ 2023 ਦੇ ਵਿੱਚ ਹੀ ਆਈ ਸੀ, ਮਾਰਚ ਦੇ ਵਿੱਚ ਲਗਭਗ 6000 ਦੇ ਕਰੀਬ ਪੋਸਟਾਂ ਸੀਗੀਆਂ। ਉਸ ਦੇ ਵਿੱਚ ਵੀ ਡਾਕਟਰ ਬਲਜੀਤ ਕੌਰ ਜੀ ਨੇ ਵਿਸ਼ਵਾਸ ਦਵਾਇਆ ਕਿ ਸਾਡੀ ਟੀਮ ਲੱਗੀ ਹੋਈ ਹੈ, CDP office result ਤਿਆਰ ਕਰਕੇ ਡਿਪਾਰਟਮੈਂਟ ਭੇਜ ਰਿਹਾ ਔਰ ਉਸ ਤੋਂ ਬਾਅਦ ਜੋ ਜੁਆਇਨਿੰਗ ਲੈਟਰ ਹੈ ਡਿਪਾਰਟਮੈਂਟ ਵੱਲੋਂ CDP office ਨੂੰ ਦੇ ਦਿੱਤੇ ਜਾਂਦੇ ਆ ਕਿ ਤੁਸੀਂ ਇਹਨਾਂ ਜੋ ਉਮੀਦਵਾਰਾਂ ਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਇਹਨਾਂ ਦੀ ਅੱਗੇ ਜੁਆਇਨਿੰਗ ਕਰਵਾਓ। ਤਾਂ ਉਸ ਪ੍ਰਕਾਰ ਜੋ ਪ੍ਰੋਸੈਸ ਚੱਲ ਰਿਹਾ ਹੈਗਾ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਇਸ ਸਾਲ ਦੇ ਵਿੱਚ, ਯਾਨੀ ਕਿ ਹੁਣ ਤਕਰੀਬਨ 8-10 ਦਿਨ ਬਚੇ ਆ, 10 ਦਿਨ ਦੇ ਵਿੱਚ ਵਿੱਚ ਸਾਰੇ ਆਂਗਨਵਾੜੀ ਸੈਂਟਰ ਜਿੰਨੇ ਵੀ ਆ, ਜਿੱਥੋਂ ਦੀਆਂ ਪੋਸਟਾਂ ਖਾਲੀ ਸੀਗੀਆਂ, ਉਹਨਾਂ ਨੂੰ ਭਰਿਆ ਜਾਵੇਗਾ। ਜਿਹੜੇ ਜਿਹੜੇ ਉਮੀਦਵਾਰ ਨੇ ਅਪਲਾਈ ਕੀਤਾ ਹੈ, ਉਹਨਾਂ ਵਿੱਚੋਂ ਜੋ ਐਲੀਜੀਬਲ ਉਮੀਦਵਾਰ ਹੋਣਗੇ, ਸਹੀ ਉਮੀਦਵਾਰ ਹੋਣਗੇ, ਉਹਨਾਂ ਨੂੰ ਜੁਆਇਨਿੰਗ ਲੈਟਰ ਦੇ ਕੇ ਸੈਂਟਰਾਂ ਦੇ ਵਿੱਚ ਜੁਆਇਨ ਕਰਵਾ ਦਿੱਤਾ ਜਾਵੇਗਾ। ਤਾਂ ਇਸ ਤੋਂ ਬਾਅਦ ਹੋਰ ਜੋ ਵੀ ਅਪਡੇਟ ਆਏਗੀ ਆਪਣੇ ਸਾਹਮਣੇ ਆਂਗਨਵਾੜੀ ਵਰਕਰ ਹੈਲਪਰਾਂ ਦੇ ਲਈ, ਆਪਾਂ ਤੁਹਾਨੂੰ ਇਸੇ ਚੈਨਲ ਉੱਪਰ ਸ਼ੇਅਰ ਕਰਦੇ ਰਵਾਂਗੇ। ਤਾਂ ਇਹ ਸੀ ਅੱਜ ਦਾ ਅਪਡੇਟ। ਹੋਰ ਨਵੇਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।